ਮੇਰਾ ਨਾਮ ਜੀ ਲੈਫਟਿਨੈਂਟ ਸ਼ਿਵਮ ਕੁਸ਼ਲ ਹੈ ਮੈਂ ਹਾਲੀ ਵਿੱਚ 6 ਸਤੰਬਰ 2025 ਨੂੰ ਆਫਸਰ ਟ੍ਰੇਨਿੰਗ ਅਕੈਡਮੀ ਗਿਆ ਤੋਂ ਪਾਸ ਆਊਟ ਹੋਇਆ ਤੇ ਮੈਂ ਆਰਮੀ ਸਰਵਰ ਸਕੋਰ ਦੇ ਵਿੱਚ ਜਿਹੜਾ ਹੈ ਬਤੌਰ ਲੈਫਟਿਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ ਦੇ ਵਿੱਚ ਤੇ ਫਿਲਹਾਲ ਮੈਂ ਅਗਲੀ ਡੇਟਸ ਲਈ ਸੈਕੰਡ ਮਟਾਲੀਨ ਰਾਜਪੂਤਨਾ ਰਾਈਫਲ ਦੇ ਵਿੱਚ ਜਾਵਾਂਗਾ ਜੀ ਇਨਫੈਂਟਰੀ ਅਟੈਚਮੈਂਟ ਦੇ ਵਿੱਚ ਤੇ ਕਾਫੀ ਮਾਣ ਮਹਿਸੂਸ ਹੋ ਰਿਹਾ ਜੀ ਕਿ ਜਦੋਂ ਇੱਕ ਰੂਰਲ ਬੈਕਗ੍ਰਾਉਂਡ ਤੋਂ ਆ ਕੇ ਠੀਕ ਹੈ ਜੀ ਇਸ ਮਕਾਮ ਤੱਕ ਪਹੁੰਚਣਾ ਬਾਕੀ ਪਿੰਡ ਵਾਲੇ ਵੀ ਖੁਸ਼ ਹੈ ਜੀ ਨੇੜੇ ਦੇ ਜਿੰਨੇ ਵੀ ਇਲਾਕੇ ਦੇ ਹੋਰ ਵੀ ਵਾਸੀ ਨੇ ਉਹ ਵੀ ਕਾਫੀ ਵਧਾਈਆਂ ਦਿੱਤੀਆਂ ਆਸ਼ੀਰਵਾਦ ਦਿੱਤੇ ਆਪਣੇ ਉਹਨਾਂ ਦੇ ਆਸ਼ੀਰਵਾਦ ਸਭ ਤੇ ਚਲੋ ਇੱਥੇ ਤੱਕ ਪੁੱਜੇ ਆ ਜੀ ਤੇ ਬਾਕੀ ਮੈਂ ਵੀ ਇਹੀ ਕਹਾਗਾ ਕਿ ਜਿਹੜੇ ਹੋਰ ਬੱਚੇ ਨੇ ਉਹ ਵੀ ਇਸ ਚੀਜ਼ ਤੋਂ ਮੋਟੀਵੇਟ ਹੋਣ ਠੀਕ ਹੈ ਜੀ ਕਿਤੇ ਨਾ ਪੰਜਾਬ ਦੇ ਵਿੱਚ ਜਨਰਲ ਟੈਂਡੈਂਸੀ ਹੈ ਕਿ ਬੱਚੇ ਬੱਚੇ ਨੂੰ ਅਵੇਅਰਨੈਸ ਘੱਟ ਹੈ ਤਾਂ ਉਹ ਇੱਕ ਦੂਜੇ ਨਾਲ ਜੇ ਜੁੜਨ ਆਪਣੇ ਨੈਟਵਰਕ ਹੀ ਬਣਾ ਲੈਣ ਤਾਂ ਉਹਦੇ ਥਰੂ ਉਹ ਇਹਨਾਂ ਚੀਜ਼ਾਂ ਤੇ ਨਿਕਲ ਸਕਦੇ ਨੇ ਕੀ ਲੱਗਦਾ ਹੈ ਅੱਜ ਨੌਜਵਾਨ ਜਿਹੜੇ ਕਿ ਵਿਦੇਸ਼ਾਂ ਨੂੰ ਜਾ ਰਹੇ ਉਹਨਾਂ ਨੂੰ ਕਹਿ ਰਹੇ ਨੇ ਕਿ ਇੱਥੇ ਨੌکریاں ਨਹੀਂ ਆ ਕੀ ਲੱਗਦਾ ਕਿ ਮਿਹਨਤ ਕਰਨ ਨਾਲ ਸਭ ਹੋ ਸਕਦਾ ਮਿਹਨਤ ਨਾਲ ਸਭ ਕੁਝ ਪੋਸੀਬਲ ਹੈ ਜੀ ਮੇਰੇ ਹਿਸਾਬ ਨਾਲ ਤਾਂ ਕਿਉਂਕਿ ਹਰ ਇੱਕ ਚੀਜ਼ ਟਾਈਮ ਮੰਗਦੀ ਹੈ ਮੈਨੂੰ ਵੀ ਲੱਗੇ ਕਾਫੀ ਅਟੈਂਪਟ ਠੀਕ ਹੈ ਜੀ ਪਹਿਲਾਂ ਮੈਂ 에ਅਰ ਫੋਰਸ ਵਿੱਚ ਹੋਇਆ ਸੀਗਾ ਸਿਲੈਕਟ ਉਸ ਟਾਈਮ ਚਲੋ ਪ੍ਰਮਾਤਮਾ ਦੀ ਮਰਜ਼ੀ ਨਹੀਂ ਸੀ ਮੈਂ ਮੈਡੀਕਲੀ ਅਨਫਿਟ ਹੋ ਗਿਆ 에ਅਰ ਫੋਰਸ ਦੇ ਵਿੱਚ ਉਹਨਾਂ ਦੇ ਮੈਡੀਕਲ ਸਟੈਂਡਰਡਸ ਅਲੱਗ ਨੇ ਆਰਮੀ ਤੋਂ ਬਟ ਮੈਂ ਲੱਗਾ ਰਿਹਾ ਜੀ ਤੇ ਮਿਹਨਤ ਇਦਾਂ ਜੀ ਕਿ ਆਂ ਇੰਡੀਆ ਦੇ ਵਿੱਚ ਜਿੰਨੀ ਪੋਪੂਲੇਸ਼ਨ ਹੈ ਤਾਂ ਬੱਚੇ ਨੂੰ ਮਿਹਨਤ ਜ਼ਿਆਦਾ ਲੱਗਦੀ ਹੈ ਕੰਪੈਰੀਟਿਵਲੀ ਬਾਕੀ ਦੇਸ਼ਾਂ ਤੋਂ ਤਾ ਇਸ ਕਰਕੇ ਜੇ ਬੱਚਾ ਲੱਗਾ ਰਹੇ ਤਾਂ ਮਤਲਬ ਐਦਾ ਦੀ ਕੋਈ ਗਾਨੀ ਹੈ ਕਿ ਇੱਥੇ ਨੌਕਰੀਆਂ ਨਹੀਂ ਆ ਜਾਂ ਫਿਰ ਇੱਥੇ ਇਹ ਚੀਜ਼ਾਂ ਜਿਹੜੀਆਂ ਉਹ ਹੱਲ ਨਹੀਂ ਕੀਤੀਆਂ ਜਾ ਸਕਦੀਆਂ ਮੈਂ ਮੇਰੇ ਨਾਲ ਦੇ ਹੋਰ ਬੱਚੇ ਸੀ ਜਿਹੜੇ ਮੇਰੇ ਤੋਂ ਵੀ ਜਿੰਦਾ ਪਿਛੜੇ ਤਬ ਗਿਆ ਤੋਂ ਜਾਂ ਫਿਰ ਬਹੁਤ ਰਿਮੋਟ ਏਰੀਆਸ ਤੋਂ ਆਏ ਸਕੇ ਉਹਨਾਂ ਨੂੰ ਮੈਂ ਐਸਾ ਇਨਸਪੀਰੇਸ਼ਨ ਲਿਆ ਆਪਣੀ ਟ੍ਰੇਨਿੰਗ ਦੇ ਟਾਈਮ ਕਿ ਜੇ ਉਹ ਬੱਚੇ ਇੱਥੇ ਤੱਕ ਪੁੱਜੇ ਨੇ ਮੈਨੂੰ ਤਾਂ ਪੁੱਜਣਾ ਫਿਰ ਵੀ ਆਸਾਨ ਸਗਾ ਉਹਨਾਂ ਨਾਲੋਂ ਕੰਪੈਰੀਟਿਵਲੀ ਤਾਂ ਸਾਨੂੰ ਵੀ ਇਹੀ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਮਿਹਨਤ ਕਰਦੇ ਰਹਿਣੀ ਚਾਹੀਦੀ ਹੈ ਮੈਂ ਸ਼ਿਵਮ ਕੌਸ਼ਲ ਲੈਫਟ ਹੈਂਡ ਦਾ ਫਾਦਰ ਬੋਲ ਰਿਹਾ ਧਰਮਵੀਰ ਰਾਣਾ ਇਹ ਬੱਚਿਆਂ ਦਾ ਜਨੂਨ ਹੁੰਦੇ ਜੀ ਕਿ ਮੈਂ ਵਰਦੀ ਦੀ ਜਿਹੜੀ ਫੋਰਸਿਸ ਵਿੱਚ ਜਾਣਾ ਚਾਹਾਂਗਾ ਜੀ ਵਰਦੀ ਵਾਲੇ ਕਿਸੇ ਵੀ ਫੋਰਸੇ ਸੋ ਬੜੀ ਮਿਹਨਤ ਕਰਨੀ ਪੈਂਦੀ ਹੈ ਬੱਚਿਆਂ ਨੂੰ ਤਾਂ ਇਨ ਲਗਨ ਨਾਲ ਲੱਗਾ ਰਿਹਾ ਜੀ ਕਦੇ ਇਦਾਂ ਨਹੀਂ ਹੋਇਆ ਪਈ ਨਹੀਂ ਕਦ ਇਨ ਨਨਕ ਟਾਈਮ ਦਿੱਤਾ ਆਪਣੀ ਪੜ੍ਹਾਈ ਲਈ ਇਸ ਮਕਾਮ ਨੂੰ ਹਾਸਲ ਕਰਨ ਲਈ ਬਈ ਦਿਨ ਰਾਤ ਤੱਕ ਕਰ ਦਿੱਤੀ ਤਾਂ ਮੈਨੂੰ ਬੜਾ ਮਾਣ ਹੈ ਆਪਣੇ ਬੇਟੇ ਤੇ ਮੈਂ ਇਹੀ ਸੰਦੇਸ਼ ਦੇਣਾ ਚਾਹਨਾ ਬਾਕੀ ਆਣ ਵਾਲੀ ਪੀੜ੍ਹੀ ਨੂੰ ਵਿਦੇਸ਼ਾਂ ਜਾਣ ਤੋਂ بجائے ਕਿ ਤੁਸੀਂ ਇੱਥੇ ਮਿਹਨਤ ਕਰੋ ਇੱਥੇ ਪੜ੍ਹਾਈ ਦੀ ਵੈਲਿਊ ਬਹੁਤ ਹੈ ਸਿਰਫ ਤੁਹਾਡਾ ਮੋਟਿਵ ਹੋਣਾ ਚਾਹੀਦਾ ਇੱਕ ਪੀ ਮੈਂ ਇਹ ਕੰਮ ਕਰਨਾ ਤਾਂ ਜਿਹਦੇ ਨਾਲ ਸਕਸੈਸ ਹਮੇਸ਼ਾ ਹੁੰਦੀ ਹੈ ਪ੍ਰਾਪਤ ਹੁੰਦੀ ਹੈ ਇਸ ਕਰਕੇ ਬੱਚਿਆਂ ਨੂੰ ਮੈਂ ਤਾਂ ਸੰਦੇਸ਼ ਦੇਣਾ ਚਾਹਨਾ ਬਾਹਰ ਨੂੰ ਛੱਡੋ ਇੰਡੀਆ ਦਾ ਨਾਮ ਰੋਸ਼ਨ ਕਰੋ ਜੀ ਜਿੰਨਾ ਤੁਸੀਂ ਇੰਡੀਆ ਦਾ ਨਾਮ ਰੋਸ਼ਨ ਕਰੋਗੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋਗੇ ਉਨਾ ਹੀ ਸਾਰੇ ਦੇਸ਼ ਨੂੰ ਮਾਣ ਮਹਿਸੂਸ ਹੁੰਦਾ ਜੀ ਇਨ੍ਹਾਂ ਬੱਚਿਆਂ ਪਰ ਤਾਂ ਮੈਂ ਜਦੋਂ ਗੈ ਜੀ ਗਿਆ ਸੀ ਤਾਂ ਉੱਥੇ 264 ਬੱਚੇ ਪਾਸ ਆਊਟ ਹੋਏ ਤਾਂ ਬਹੁਤ ਹੀ ਮਾਣ ਵਾਲੀ ਗੱਲ ਸੀਗੀ ਜੀ ਸਾਰਿਆਂ ਲਈ ਥੈਂਕ ਯੂ ਹਾਂਜੀ ਮੇਰੀ ਸ਼ਿਵਮ ਪੋਸ਼ਲ ਦੀ ਮਾਦਰ ਜੀ ਬਹੁਤ ਮਾਣ ਮਹਿਸੂਸ ਕਰਦੀ ਕਿ ਅੱਜ ਮੇਰਾ ਬੇਟਾ ਮਕਾਮ ਤੱਕ ਪੁੱਜਿਆ ਮੇਰੇ ਬੱਚੇ ਆ ਬਾਕੀ ਬੱਚਿਆਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹਦੀ ਕਿ ਤੇ ਮਿਹਨਤ ਕਰਕੇ ਤੁਸੀਂ ਦੇਸ਼ ਦੀ ਸੇਵਾ ਲਈ ਜਾਓ ਇਸਨੇ ਬਹੁਤ ਮਿਹਨਤ ਕੀਤੀ ਅੱਜ ਜਿੰਨੇ ਆਪਣੀ ਸਫਲਤਾ ਪ੍ਰਾਪਤ ਕੀਤੀ ਸਾਨੂੰ ਬਹੁਤ ਮਾਣ ਹੈ ਸਾਨੂੰ ਸਾਰੇ ਪਿੰਡ ਵਾਸੀਆਂ ਨੇ ਘਰ ਰਿਸ਼ਤੇਦਾਰਾਂ ਨੇ ਬਾਕੀ ਸਾਡੇ ਰੋੜੀ ਸਾਹਿਬ ਨੇ ਆ ਕੇ ਸਾਨੂੰ ਬੜਾ ਸਨਮਾਨਿਤ ਕੀਤਾ ਸਾਨੂੰ ਬੜਾ ਇਵਕਾਰੋ ਮਹਿਸੂਸ ਹੁੰਦਾ ਆਪਣੀ ਬੇਟੀ ਦੀ ਕਿ ਅੱਜ ਸਾਡਾ ਸਾਰੇ ਚਨਾਮ ਹੋਸ਼ਕੀ ਠੀਕ ਹੋ ਗਿਆ ਜੀ ਹਾਂਜੀ ਮੇਰਾ ਨਾਮ ਨਵਜੋਤ ਰਾਣਾ ਹੈ ਜੀ ਮੈਂ ਸ਼ਿਵਮ ਦਾ ਵੱਡਾ ਭਰਾ ਹਾਂ ਤੇ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਜੀ ਅਸੀਂ ਜਿਹੜੀ ਇਹਨਾਂ ਕੰਮ ਕੀਤਾ ਹੈ ਮਤਲਬ ਛੋਟੇ ਪਿੰਡ ਰੂਲਰ ਬੈਕਗਰਾਉਂਡ ਚੋਂ ਜਾ ਕੇ ਜੀ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ ਜੀ ਸਾਡੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਜੀ ਸਾਰੇ ਬਹੁਤ ਵਧਾਈਆਂ ਦੇ ਰਹੇ ਜੀ ਪਿੰਡ ਵਾਲੇ ਤੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ ਜੀ ਸੈਕਟ